ਤੁਸੀਂ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਜਿਹੜਾ ਦੇਣ ਵਾਲੇ ਹੋ? ਕਾਫੀ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਸੀਂ ਅੱਜ ਆਪਣੇ ਟੇਬਲ ਤੇ ਸਜਾ ਰੱਖੀਆਂ ਨੇ। ਕੀ ਹੈ ਜੀ ਇਹ?
ਫਾਰੂਕੀ ਸਾਹਿਬ, ਅੱਜ ਨਾ ਤੁਹਾਨੂੰ ਖਾਸ ਤਰ੍ਹਾਂ ਦਾ ਦੁੱਧ ਪਿਆਣਾ।
ਦਗੜ ਦਗੜ ਦੁੱਧ ਬਣਾਓਗੇ ਅੱਜ?
ਹਾਂਜੀ, ਅੱਜ ਦਗੜ ਦਗੜ ਦੁੱਧ ਦੀ ਵਾਰੀ ਹੈ। ਭੱਜਿਆ ਫਿਰੇਗਾ, ਜਿਹੜੀ ਕਹਿੰਦੇ ਇੰਨੀ ਐਨਰਜੀ, ਇੰਨੀ ਜਾਨ ਆ ਜਾਏਗੀ ਸਰੀਰ ਦੇ ਵਿੱਚ ਕਿ ਇਹ ਸੋਚੇਗਾ ਵੀ ਇਹ ਸਰੀਰ ਮੇਰਾ ਹੀ ਸਰੀਰ ਹੈ। ਇੱਕ ਚਮਚ ਪਾ ਲਿਆ ਜੀ, ਆ ਦੂਜਾ ਚਮਚਾ ਪਾਉਣਾ ਪਿਆ। ਜ਼ਿਆਦਾ ਭਰ ਕੇ ਨਹੀਂ ਪਾਉਣਾ ਤੇ ਜ਼ਿਆਦਾ ਖਾਲੀ ਨਹੀਂ ਰੱਖਣਾ, ਇਹ ਇੰਨਾ ਇੰਨਾ ਹੀ ਪਾਉਣਾ। ਦੇਖੋ, ਅੱਧਾ ਚਮਚ ਇੰਨਾ ਕੁ ਬਣਦਾ ਜੀ, ਨੀਅਰ ਅਬਾਊਟ ਇੰਨਾ ਕੁ, ਠੀਕ, ਅੱਧੇ ਤੋਂ ਵੀ ਘੱਟ ਜੀ।
ਅੱਧੇ ਤੋਂ ਵੀ ਘੱਟ ਜੀ।
ਆਹ ਦੇਖੋ, ਦੋ ਖਜੂਰਾਂ ਤੁਸੀਂ ਇੱਕ ਵਾਰ 'ਚ ਯੂਜ਼ ਕਰਨੀ ਆ, ਦੋ ਤੋਂ ਵੱਧ ਖਜੂਰਾਂ ਨਹੀਂ ਯੂਜ਼ ਕਰਨੀਆਂ।
ਡਾਕਟਰ ਸਾਹਿਬ, ਇਹ ਦੱਸੋ ਵੀ ਜਿਨ੍ਹਾਂ ਦੇ ਛੋਲੇ ਵਿਕ ਚੁੱਕੇ ਨੇ, ਉਹਨਾਂ ਨੂੰ ਇਹ ਛੋਲੇ ਕੰਮ ਕਰਨਗੇ?
ਹਾਂਜੀ, 100% ਕਰਨਗੇ ਜੀ। ਜਿਹਨੂੰ ਕਹਿੰਦੇ ਨਾ ਜੀ ਅਸੀਂ ਨਹੀਂ ਕੁੜੀ ਵਸਾਣੀ, ਮੁੰਡੇ ਦੇ ਤਾਂ ਛੋਲੇ ਵਿਕੇ ਹੋਏ ਨੇ, ਉਹ ਕਹਿਣਗੇ ਜੀ ਕੁੜੀ ਤੇ ਵਸਾਣੀ ਤੇ ਇੱਥੇ ਹੀ ਵਸਾਣੀ ਹੈ, ਕਿਉਂਕਿ ਛੋਲੇ ਤੇ ਨਾਲ ਸੱਤੂ ਕਾਇਮ ਨੇ ਬਿਲਕੁਲ ਸਭ ਕੁਝ।
ਕਿਹੜੇ ਲੋਕਾਂ ਨੂੰ ਫਾਇਦਾ ਹੋਣ ਵਾਲਾ ਹੈ ਔਰ ਕਿਹੜੇ ਲੋਕਾਂ ਦੇ ਉੱਤੇ ਜਿਹੜਾ ਇਹ ਨੁਸਖਾ ਫਾਰਮੂਲਾ ਤੁਹਾਡਾ ਦਗੜ ਦਗੜ ਦੁੱਧ ਵਾਲਾ ਕੰਮ ਕਰੇਗਾ?
ਵੀ ਢਿੱਲੇਪਨ ਨੂੰ ਕਿਉਰ ਕਰੇਗਾ, ਇਰੈਕਟਾਈਲ ਡਿਸਫੰਕਸ਼ਨ ਨੂੰ ਕਿਉਰ ਕਰੇਗਾ, ਸਮਾਂ ਘੱਟ ਲੱਗਣ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਕਿਉਰ ਕਰੇਗਾ। ਬਾਕੀ ਸਰੀਰ ਦੇ ਵਿੱਚ ਜਦੋਂ ਜਾਨ ਇੰਨੀ ਆ ਜਾਣੀ, ਇੰਨੀ ਐਨਰਜੀ ਆ ਜਾਣੀ ਹੈ, ਥੋੜ੍ਹਾ ਬਹੁਤਾ ਸਾਈਜ਼ ਦਾ ਵੀ ਫਰਕ ਪਏਗਾ। ਇਹ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਉਹ ਇਹਨਾਂ ਖੁਰਾਕਾਂ ਦੇ ਉੱਤੇ ਹੀ 100-100 ਸਾਲ ਦੀ ਜ਼ਿੰਦਗੀ, ਨਾ ਉਦੋਂ ਨੀ ਰਿਪਲੇਸਮੈਂਟ ਹੁੰਦੀਆਂ ਸੀਗੀਆਂ, ਨਾ ਉਦੋਂ ਗੋਡੇ ਬਦਲੇ ਜਾਂਦੇ ਸੀ, ਨਾ ਉਦੋਂ ਹਿੱਪ ਰਿਪਲੇਸਮੈਂਟ ਹੁੰਦੀ ਸੀ, ਨਾ ਜੋੜ ਦਰਦ ਦੀ ਪ੍ਰੋਬਲਮ ਹੁੰਦੀ ਸੀ।
ਬਹੁਤ ਵਾਰ ਹੁੰਦਾ ਕਿ ਬਹੁਤ ਸਾਰੀਆਂ ਵਧੀਆ ਵਧੀਆ ਆਈਟਮਾਂ ਅਸੀਂ ਖਾਂਦੇ ਹਾਂ, ਬਹੁਤ ਚੰਗਾ ਚੰਗਾ ਅਸੀਂ ਖਾਣ ਦੀ ਕੋਸ਼ਿਸ਼ ਕਰਦੇ ਹਾਂ, ਐਕਸਰਸਾਈਜ਼ ਵੀ ਪੂਰੀ ਕਰਦੇ ਹਾਂ, ਪਰ ਸਾਡੇ ਜਿਹੜੇ ਸੱਤੂ ਹੈਗੇ ਨੇ ਉਹ ਸੱਤੂ ਮੁੱਕੇ ਰਹਿੰਦੇ ਨੇ।
ਦੇਖੋ ਜੀ, ਹੁਣ ਤੁਹਾਨੂੰ ਅੱਗੇ ਵੀ ਇੱਕ ਵਾਰੀ ਦੱਸਿਆ ਸੀ ਮੈਂ ਵੀ ਜਿਹੜਾ ਘੋੜਾ ਹੁੰਦਾ, ਘੋੜਾ ਤੁਹਾਨੂੰ ਪਤਾ ਜਿਹੜਾ ਅਰਬੀ ਨਸਲ ਦਾ ਘੋੜਾ ਹੁੰਦਾ, ਵਧੀਆ ਘੋੜਾ ਹੁੰਦਾ, ਉਹ ਕਦੀ ਬਹਿੰਦਾ ਨਹੀਂ। ਪਤਾ ਤੁਹਾਨੂੰ ਇਸ ਗੱਲ ਦਾ?
ਜੀ ਜੀ।
ਘੋੜਾ ਕਿਉਂ ਨਹੀਂ ਬਹਿੰਦਾ? ਕਿਉਂਕਿ ਉਹਦੇ ਸੱਤੂ ਕਾਇਮ ਹੁੰਦੇ ਨੇ।
ਅੱਛਾ,
ਤੇ ਘੋੜਾ ਖਾਂਦਾ ਕੀ ਹੈ? ਕੀ ਖਾਂਦਾ ਦੱਸੋ?
ਘੋੜਾ ਛੋਲੇ ਖਾਂਦਾ ਜੀ।
ਹਾਂ, ਤੇ ਛੋਲੇ ਖਾਣੇ ਜਿਹੜੇ ਉਹ ਕਿੰਨੇ ਵਧੀਆ ਨੇ।
ਘੋੜੇ ਤਾਂ ਮੈਂ ਬੈਠੇ ਵੀ ਵੇਖੇ ਨੇ ਜੀ।
ਉਹ ਘੋੜੇ ਉਹ ਹੁੰਦੇ ਨੇ ਜਿਨ੍ਹਾਂ ਦੇ ਸੱਤੂ ਮੁੱਕੇ ਹੁੰਦੇ ਨੇ।
ਅੱਛਾ।
ਜਿਹੜੇ ਘੋੜੇ ਬੈਠੇ ਹੁੰਦੇ ਨੇ ਨਾ, ਉਹਨਾਂ ਨੂੰ ਤੇ ਕਾਇਮ ਕਰਨਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਗੋਰਿਆਂ ਦੇ vaid, vaid ਹਰਸ਼ਵੀਰ ਜੀ ਕੋਲ। ਕੀ ਨਵਾਂ ਅੱਜ ਉਹ ਨੁਸਖਾ, ਨਵਾਂ ਫਾਰਮੂਲਾ ਕਿਹੜਾ ਹੈ ਜਿਹੜਾ ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ? ਤੁਹਾਨੂੰ ਦਿਖਾ ਦਈਏ ਕਿ vaid ਜੀ ਨੇ ਦੁੱਧ ਰੱਖਿਆ ਹੈ, ਖੰਜੂਰਾਂ ਰੱਖੀਆਂ ਨੇ, ਇਲਾਇਚੀ ਹੈਗੀ ਹੈ ਤੇ ਭੁੱਜੇ ਹੋਏ ਛੋਲੇ ਪਏ ਨੇ ਇੱਥੇ। ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਅੱਜ ਸਾਨੂੰ ਦੇਣ ਵਾਲੇ ਨੇ, ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਹਮੇਸ਼ਾ ਦੀ ਤਰ੍ਹਾਂ ਬੜਾ ਕੀਮਤੀ ਸਮਾਂ ਹੁੰਦਾ ਹੈ, ਆਪਣੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ, ਸਾਡੇ ਨਾਲ ਨੁਸਖੇ ਆਪਣੀ ਲਾਇਲ ਡਾਇਰੀ ਦੇ ਵਿੱਚੋਂ ਲੈ ਕੇ ਆਉਂਦੇ ਨੇ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
Haqeeqat TV Punjabi ਦੇਖਣ ਵਾਲਿਆਂ ਨੂੰ, ਸਾਰੇ ਮੇਰੇ ਵੀਰਾਂ ਨੂੰ ਮੇਰਾ ਜਾਨੀ vaid ਹਰਸ਼ਵੀਰ ਸਿੰਘ ਦਾ ਪਿਆਰ ਭਰਿਆ ਸਤਿ ਸ੍ਰੀ ਅਕਾਲ।
ਤੇ vaid ਜੀ, ਅੱਜ ਤੁਸੀਂ ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਜਿਹੜਾ ਦੇਣ ਵਾਲੇ ਹੋ? ਕਾਫੀ ਦੋ ਤਿੰਨ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਤੁਸੀਂ ਅੱਜ ਆਪਣੇ ਟੇਬਲ ਤੇ ਸਜਾ ਰੱਖੀਆਂ ਨੇ, ਕੀ ਹੈ ਜੀ ਇਹ?
ਫਰੂਕੀ ਸਾਹਿਬ, ਅੱਜ ਨਾ ਤੁਹਾਨੂੰ ਖਾਸ ਤਰ੍ਹਾਂ ਦਾ ਦੁੱਧ ਪਿਆਣਾ।
ਦੁੱਧ ਜੀ?
ਦੁੱਧ, ਦਗੜ ਦੁੱਧ।
ਇਹ ਦਗੜ ਦਗੜ ਦੁੱਧ ਬਣਾਓਗੇ ਅੱਜ?
ਹਾਂਜੀ, ਅੱਜ ਦਗੜ ਦਗੜ ਦੁੱਧ ਦੀ ਵਾਰੀ ਹੈ। ਇਹ ਬਹੁਤ ਨਾਯਾਬ ਨੁਸਖਾ, ਬਹੁਤ ਪੁਰਾਣਾ ਨੁਸਖਾ। ਇਹਨੂੰ ਅਸੀਂ ਆਸਾਨ ਭਾਸ਼ਾ ਦੇ ਵਿੱਚ ਕਈ ਇਹਨੂੰ ਸੱਤੂ ਵੀ ਕਹਿੰਦੇ ਨੇ। ਉਹ ਸੱਤੂ ਨੇ ਜਿਹੜੇ ਕਹਿੰਦੇ ਨੇ ਵੀ ਇਹਦੇ ਫਲਾਣੇ ਦੇ ਹੁਣ ਸੱਤੂ ਮੁੱਕ ਗਏ ਨੇ।
ਹੂੰ
ਜਿਹਦੇ ਜਿਹਦੇ ਸੱਤੂ ਮੁੱਕ ਗਏ ਨੇ, ਅਸੀਂ ਉਹਦੇ ਉਹਦੇ ਸੱਤੂ ਪੂਰੇ ਨੇ ਕਰਨੇ ਨੇ, ਸੱਤੂ ਦੇ ਅੱਠੂ ਬਣਾ ਦੇਣੇ ਨੇ ਆਪਾਂ। ਤੇ ਐਨ ਅਰਬੀ ਘੋੜੇ ਵਾਂਗੂ ਭੱਜਿਆ ਹੀ ਫਿਰੇਗਾ ਬੰਦਾ। ਜਿਹੜਾ ਇਹ ਚੀਜ਼ ਸਾਡਾ ਫਾਰਮੂਲਾ ਜਿੱਦਾਂ ਸਾਡੇ ਦੱਸਣ ਮੁਤਾਬਕ ਜੇ ਯੂਜ਼ ਕਰੇਗਾ, ਜੇ ਆਪਣੇ ਹਿਸਾਬ ਨਾਲ ਉਹਦੇ ਵਿੱਚ ਕੋਈ ਚੇਂਜਸ ਨਹੀਂ ਕਰੇਗਾ ਤੇ ਭੱਜਿਆ ਫਿਰੇਗਾ। ਜਿਹੜੀ ਕਹਿੰਦੇ ਇੰਨੀ ਐਨਰਜੀ, ਇੰਨੀ ਜਾਨ ਆ ਜਾਏਗੀ ਸਰੀਰ ਦੇ ਵਿੱਚ ਕਿ ਇਹ ਸੋਚੇਗਾ ਵੀ ਇਹ ਸਰੀਰ ਮੇਰਾ ਹੀ ਸਰੀਰ ਹੈ ਜੀ।
ਅੱਛਾ, ਤੇ ਹੋਏਗਾ ਕਿ ਕਿਹੜੇ ਲੋਕਾਂ ਨੂੰ ਫਾਇਦਾ ਹੋਣ ਵਾਲਾ ਹੈ ਔਰ ਕਿਹੜੇ ਲੋਕਾਂ ਦੇ ਉੱਤੇ ਜਿਹੜਾ ਇਹ ਨੁਸਖਾ ਫਾਰਮੂਲਾ ਤੁਹਾਡਾ ਦਗੜ ਦਗੜ ਦੁੱਧ ਵਾਲਾ ਕੰਮ ਕਰੇਗਾ?
ਹਾਂਜੀ। ਫਰੂਕੀ ਸਾਹਿਬ, ਫਾਰਮੂਲੇ 'ਤੇ ਵੀ ਆਵਾਂਗੇ ਆਪਾਂ, ਸਾਰਾ ਕੁਝ ਦੱਸਾਂਗੇ, ਬਟ ਇਹਦੇ ਵਿੱਚ ਇੱਕ ਚੀਜ਼ ਬਹੁਤ ਅਹਿਮ ਹੈ ਜਿਹੜੀ ਕਲੀਅਰ ਕਰਨ ਵਾਲੀ ਹੈ ਸਾਡੇ ਦੇਖਣ ਵਾਲੇ ਵੀਰਾਂ ਭਰਾਵਾਂ ਨੂੰ, ਜੋ ਕਿ ਸਾਨੂੰ ਬਹੁਤ ਪਿਆਰ ਕਰਦੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਵੀ ਜਿਹੜੇ ਉਹਨਾਂ ਨੇ ਸਾਡੇ ਪਿਛਲੇ ਵੀਡੀਓ ਨੂੰ ਇੰਨਾ ਪਿਆਰ ਕੀਤਾ, ਉਹਦੇ ਵਿੱਚ ਇੱਕ ਐਕਸਟਰੀਮ ਮੋਟੀਵੇਸ਼ਨ ਮਿਲਦੀ ਹੈ। ਮੈਂ ਦਿਲੋਂ ਧੰਨਵਾਦੀ ਹਾਂ ਵੀਰਾਂ ਦਾ ਅਤੇ ਨਾਲ ਉਹਦੇ ਇੱਕ ਛੋਟੀ ਜਿਹੀ ਅਪੀਲ ਕਰਾਂਗਾ ਕਿ ਜਿਹੜੇ ਵੀਡੀਓ ਆਪਾਂ ਬਣਾਉਂਦੇ ਹਾਂ, ਇਹ ਇਨਫੋਰਮੇਸ਼ਨ ਪਰਪਸ ਲਈ ਹੁੰਦੇ ਨੇ, ਇਹ ਐਜੂਕੇਸ਼ਨਲ ਪਰਪਸ ਲਈ ਹੁੰਦੇ ਨੇ, ਤੁਹਾਡੀ ਅਵੇਅਰਨੈਸ ਵਧਾਉਣ ਲਈ ਹੁੰਦੇ ਨੇ ਕਿ ਤਾਂ ਕਿ ਕਿਸੇ ਵੀ ਅਖੌਤੀ vaid ਕੋਲ ਤੁਸੀਂ ਜੇਬਾਂ ਨਾ ਕਟਾਉਂਦੇ ਫਿਰੋ, ਤੁਹਾਨੂੰ ਇੰਨੀ ਕੁ ਜਾਣਕਾਰੀ ਆ ਜੇ। ਇਹ ਵੀਡੀਓ ਤੁਹਾਨੂੰ ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਨੁਸਖਾ ਦੱਸਿਆ ਜਾਂਦਾ, ਉਹਦੇ ਵਿੱਚ ਇਹ ਵੇ ਕਿ ਤੁਸੀਂ ਕਿਸੇ ਐਕਸਪਰਟ ਦੀ, ਕਿਸੇ ਪ੍ਰੋਫੈਸ਼ਨਲ ਦੀ, ਕਿਸੇ ਡਾਕਟਰ ਦੀ ਜਾਂ ਸੀਨੀਅਰ vaid ਦੀ ਅੰਡਰ ਕੇਅਰ ਦੇ ਅੰਡਰ ਹੀ ਇਹਨੂੰ ਯੂਜ਼ ਕੀਤਾ ਜਾਏ।
ਜੀ ਜੀ ਜੀ। ਅੱਛਾ, ਜਿਹੜਾ ਨੁਸਖਾ ਹੈਗਾ ਜੀ, ਤੁਸੀਂ ਤਾਂ ਇੱਥੇ ਛੋਲੇ ਰੱਖੇ ਨੇ, ਛੋਲੇ ਨਾਲ ਵੀ ਕੁਛ ਹੁੰਦਾ ਜੀ ਕਦੇ?
ਦੇਖੋ ਜੀ, ਛੋਲੇ ਜਿਹੜੇ ਨੇ ਨਾ, ਆਪਾਂ ਆਪਣੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਨਾ, ਉਹਨਾਂ ਨੂੰ ਅੰਡਰ ਐਸਟੀਮੇਟ ਕੀਤਾ। ਇਹੀ ਚੀਜ਼ਾਂ ਹੁਣ ਮੈਂ ਤੁਹਾਨੂੰ ਕਹਾਂ ਵੀ ਤੁਹਾਨੂੰ ਇੱਕ ਕੈਪਸੂਲ ਬਣਾ ਕੇ ਦੇ ਦਾਂ, ਉਹਦੇ ਵਿੱਚ ਤੁਹਾਨੂੰ ਕਹਾਂ ਵੀ ਇਹਦੇ ਵਿੱਚ ਪ੍ਰੋਟੀਨ ਹੈ, ਇਹਦੇ ਵਿੱਚ ਜ਼ਿੰਕ ਹੈ, ਇਹਦੇ ਵਿੱਚ ਫਲਾਣਾ, ਇਹ 'ਚ ਵਿਟਾਮਿਨ ਸੀ ਹੈਗੀ ਹੈ, ਇਹ 'ਚ ਵਿਟਾਮਿਨ ਡੀ ਹੈਗੀ ਹੈ। ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨਾ, ਜਿਹੜੀਆਂ ਕੈਪਸੂਲ ਦੇ ਵਿੱਚ ਹੁੰਦੀਆਂ ਨੇ, ਉਹ ਸਾਰੀਆਂ ਛੋਲਿਆਂ ਵਿੱਚ ਹੈਗੀਆਂ।
ਓਕੇ।
ਕਿਉਂਕਿ ਪਤਾ ਕੀ ਗੱਲ ਹੈ, ਜਿਹੜੀ ਚੀਜ਼ ਸਾਨੂੰ ਸੌਖੀ ਮਿਲ ਜਾਂਦੀ ਹੈ ਜਾਂ ਸਾਡੀ ਰੇਂਜ ਦੇ ਵਿੱਚ ਆ ਜਾਂਦੀ ਹੈ ਜਾਂ ਸਾਡੀ ਜੇਬ ਦੇ ਤੱਕ ਪਹੁੰਚਦੀ ਹੈ ਨਾ ਆਸਾਨੀ ਨਾਲ, ਸਾਨੂੰ ਜੇਬ ਪਾੜਨੀ ਨਹੀਂ ਪੈਂਦੀ, ਤੰਗ ਨਹੀਂ ਹੋਣਾ ਪੈਂਦਾ, ਉਹ ਚੀਜ਼ਾਂ ਆਪਾਂ ਸਮਝਦੇ ਵੀ ਉਹ ਖੇਸਵਾਈ ਹੈ, ਉਹ ਨਹੀਂ ਕਿਸੇ ਕੰਮ ਦੀਆਂ। ਉਹ ਸਾਡੇ ਪੁਰਾਣੇ ਜਿਹੜੇ ਬਜ਼ੁਰਗ ਸੀਗੇ, ਉਹ ਇਹਨਾਂ ਖੁਰਾਕਾਂ ਦੇ ਉੱਤੇ ਹੀ 100-100 ਸਾਲ ਦੀ ਜ਼ਿੰਦਗੀ, ਨਾ ਉਦੋਂ ਨੀ ਰਿਪਲੇਸਮੈਂਟ ਹੁੰਦੀਆਂ ਸੀਗੀਆਂ, ਨਾ ਉਦੋਂ ਗੋਡੇ ਬਦਲੇ ਜਾਂਦੇ ਸੀ, ਨਾ ਉਦੋਂ ਹਿੱਪ ਰਿਪਲੇਸਮੈਂਟ ਹੁੰਦੀ ਸੀ, ਨਾ ਜੋੜ ਦਰਦ ਦੀ ਪ੍ਰੋਬਲਮ ਹੁੰਦੀ ਸੀ। ਆਹ ਜਿੰਨੀਆਂ ਬਿਮਾਰੀਆਂ ਨੇ, ਅੰਗਰੇਜ਼ੀ ਨਾਂ ਚੱਲੇ ਨੇ, ਵੱਡੇ ਵੱਡੇ ਹਸਪੀਟਲ ਬਣੇ ਨੇ, ਇਹ ਹੁਣ ਹੀ ਬਣੇ ਨੇ। ਅੱਜ ਤੋਂ 100 ਸਾਲ ਪਹਿਲਾਂ ਹਸਪੀਟਲ ਹੁੰਦੇ ਸੀ ਇੱਦਾਂ ਦੇ? ਤੁਸੀਂ ਬਿਮਾਰੀਆਂ ਦੇ ਨਾਂ ਸੁਣੇ ਸੀ? ਉਦੋਂ ਇਹੀ ਚੀਜ਼ਾਂ ਸੀ, ਇਹੀ ਖੁਰਾਕਾਂ ਸੀਗੀਆਂ।
ਅੱਛਾ, ਬਹੁਤ ਵਾਰ ਹੁੰਦਾ ਕਿ ਬਹੁਤ ਸਾਰੀਆਂ ਵਧੀਆ ਵਧੀਆ ਆਈਟਮਾਂ ਅਸੀਂ ਖਾਂਦੇ ਹਾਂ, ਬਹੁਤ ਚੰਗਾ ਚੰਗਾ ਅਸੀਂ ਖਾਣ ਦੀ ਕੋਸ਼ਿਸ਼ ਕਰਦੇ ਹਾਂ, ਐਕਸਰਸਾਈਜ਼ ਵੀ ਪੂਰੀ ਕਰਦੇ ਹਾਂ, ਪਰ ਸਾਡੇ ਜਿਹੜੇ ਸੱਤੂ ਹੈਗੇ ਨੇ ਉਹ ਸੱਤੂ ਮੁੱਕੇ ਰਹਿੰਦੇ ਨੇ। ਉਹ ਕੀ ਚੀਜ਼ ਹੁੰਦੀ ਹੈ ਜੀ?
ਦੇਖੋ ਜੀ, ਹੁਣ ਤੁਹਾਨੂੰ ਅੱਗੇ ਵੀ ਇੱਕ ਵਾਰੀ ਦੱਸਿਆ ਸੀ ਮੈਂ ਵੀ ਜਿਹੜਾ ਘੋੜਾ ਹੁੰਦਾ, ਘੋੜਾ ਤੁਹਾਨੂੰ ਪਤਾ ਜਿਹੜਾ ਅਰਬੀ ਨਸਲ ਦਾ ਘੋੜਾ ਹੁੰਦਾ, ਵਧੀਆ ਘੋੜਾ ਹੁੰਦਾ, ਉਹ ਕਦੀ ਬਹਿੰਦਾ ਨਹੀਂ। ਪਤਾ ਤੁਹਾਨੂੰ ਇਸ ਗੱਲ ਦਾ?
ਜੀ ਜੀ।
ਘੋੜਾ ਕਿਉਂ ਨਹੀਂ ਬਹਿੰਦਾ? ਕਿਉਂਕਿ ਉਹਦੇ ਸੱਤੂ ਕਾਇਮ ਹੁੰਦੇ ਨੇ।
ਅੱਛਾ।
ਤੇ ਘੋੜਾ ਖਾਂਦਾ ਕੀ ਹੈ? ਕੀ ਖਾਂਦਾ ਦੱਸੋ?
ਘੋੜਾ ਛੋਲੇ ਖਾਂਦਾ ਜੀ ਜ਼ਿਆਦਾ।
ਹਾਂ, ਤੇ ਛੋਲੇ ਖਾਣੇ ਜਿਹੜੇ ਉਹ ਕਿੰਨੇ ਵਧੀਆ ਨੇ। ਜੇ ਘੋੜੇ ਵਰਗਾ ਤਗੜਾ ਜਾਨਵਰ ਵੀ ਉਹ ਕਾਇਮ ਰਹਿੰਦਾ, ਇੰਨਾ ਉਹਦੀ 'ਚ ਐਨਰਜੀ, ਇੰਨੀ ਉਹਦੇ 'ਚ ਜਾਨ ਹੁੰਦੀ ਹੈ ਘੋੜੇ 'ਚ, ਜਿਹੜਾ ਕਿ ਪਿੱਛੇ ਐਡੀ ਵੱਡੀ ਗੱਡੀ ਲੱਗੀ ਹੁੰਦੀ ਉਹਨੂੰ ਖਿੱਚ ਕੇ ਲੈ ਜਾਂਦਾ। ਤੇ ਤੁਸੀਂ ਸਮਝ ਲਓ ਵੀ ਜਿਹੜਾ ਬੰਦਾ ਵੀਕ ਹੈ, ਜਿਹੜਾ ਆਪਣੇ ਪਾਰਟਨਰ ਨੂੰ ਸੈਟੀਸਫਾਈ ਨਹੀਂ ਕਰ ਸਕਦਾ, ਜਾਂ ਜਿਹਦੇ ਸਰੀਰ ਦੇ ਵਿੱਚ ਜਾਨ ਨਹੀਂ ਰਹੀ, ਜਾਂ ਜਿਹੜਾ ਕਹਿੰਦਾ ਮੇਰਾ ਸਰੀਰ ਕਮਜ਼ੋਰ ਰਹਿੰਦਾ, ਮੇਰਾ ਸਰੀਰ ਢਿੱਲਾ ਹੀ ਰਹਿੰਦਾ, ਮੈਂ ਜੋ ਮਰਜ਼ੀ ਖਾ ਲਾਂ, ਉਹ ਦੇਖ ਲਓ ਕਿੱਦਾਂ ਖਿੱਚ ਕੇ ਲੈ ਕੇ ਜਾਊਗਾ ਫਿਰ। ਸਮਝ।
ਪਰ ਬਹੁਤ ਘੋੜੇ ਤਾਂ ਮੈਂ ਬੈਠੇ ਵੀ ਵੇਖੇ ਨੇ ਜੀ।
ਉਹ ਘੋੜੇ ਉਹ ਹੁੰਦੇ ਨੇ ਜਿਨ੍ਹਾਂ ਦੇ ਸੱਤੂ ਮੁੱਕੇ ਹੁੰਦੇ ਨੇ।
ਅੱਛਾ।
ਜਿਹੜੇ ਘੋੜੇ ਬੈਠੇ ਹੁੰਦੇ ਨੇ ਨਾ, ਉਹਨਾਂ ਨੂੰ ਤੇ ਕਾਇਮ ਕਰਨਾ, ਉਹਨਾਂ ਨੂੰ ਤੇ ਖੜੇ ਕਰਨਾ।
ਅੱਛਾ। ਹੂੰ
ਤੇ ਫਿਰ ਉਹ ਦੇਖੋ, ਉਹਦੇ ਲਈ ਤੇ ਆਪਾਂ ਫਾਰਮੂਲਾ ਲੈ ਕੇ ਆਏ ਆ ਵੀ ਪਿਛਲਾ ਫਾਰਮੂਲਾ ਤੁਹਾਨੂੰ ਦੱਸਿਆ ਸੀ ਵੀ 4.5 ਰੁਪਈਆਂ 'ਚ ਬਣਦਾ, ਆਹ ਵਾਲਾ ਫਾਰਮੂਲਾ ਤੁਹਾਡਾ 2.5 ਰੁਪਈਆਂ 'ਚ ਬਣਨਾ।
ਹੂੰ
ਅਸੀਂ ਥੱਲੇ ਨੂੰ ਆਣ ਡਏ ਆ, ਅਸੀਂ ਉੱਪਰ ਨੂੰ ਨਹੀਂ ਜਾਂਦੇ ਪਏ, ਅਸੀਂ ਥੱਲੇ ਨੂੰ ਆਉਂਦੇ ਪਏ ਆ ਵੀ ਤੁਸੀਂ ਘੱਟ ਤੋਂ ਘੱਟ ਵਾਜਬ ਪੈਸਿਆਂ ਦੇ ਵਿੱਚ ਘਰ ਬੈਠੇ ਠੀਕ ਹੋ ਜਾਓ। ਤੁਹਾਨੂੰ ਅਖੌਤੀ ਵੈਦਾਂ ਦੇ ਚੱਕਰ ਨਾ ਲਾਣੇ ਪੈਣ, ਤੁਹਾਨੂੰ ਮੇਰੇ ਕੋਲ ਵੀ ਨਾ ਆਉਣਾ ਪਏ, ਕਿਉਂਕਿ ਮੈਂ ਇਕੱਲਾ ਬੰਦਾ, ਮੈਂ ਕਿੰਨੇ ਕੁ ਪੇਸ਼ੈਂਟ ਦੇਖ ਲਾਂਗਾ। ਤੁਹਾਨੂੰ ਪਤਾ ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਸੰਸਾਰ ਦੇ ਵਿੱਚ ਇਹ ਜਿਹੜੀ ਚੀਜ਼ ਹੈ ਨਾ, ਜਿਹੜੀ ਵੀਕਨੈਸ ਹੈ, ਜਿਹੜੀ ਕਮਜ਼ੋਰੀ ਹੈ, ਜਿਹਨੂੰ ਆਪਾਂ ਗੁਪਤ ਰੋਗ ਕਹਿ ਦਿੰਦੇ ਹਾਂ, ਢਿੱਲੇਪਨ ਦੀ ਸ਼ਿਕਾਇਤ ਕਹਿ ਦਿੰਦੇ ਹਾਂ, ਸਮਾਂ ਨਾ ਲੱਗਣ ਦੀ ਸ਼ਿਕਾਇਤ ਕਹਿ ਦਿੰਦੇ ਹਾਂ, ਜਿਹੜਾ ਕਿ ਆਪਣੇ ਪਾਰਟਨਰ ਮੂਹਰੇ ਸ਼ਰਮਿੰਦੇ ਹੋਣ ਵਾਲੇ ਜਿਹੜੇ ਰੋਗ ਨੇ ਨਾ, ਉਹਨਾਂ ਤੋਂ ਇਸ ਵੇਲੇ ਸਾਰੀ ਦੁਨੀਆ ਹੀ ਲਗਭਗ ਪੀੜਿਤ ਹੈ। ਆਪਾਂ ਕਿਸੇ ਪੰਜਾਬ ਦੀ ਗੱਲ ਨਹੀਂ ਕਰਦੇ, ਆਪਾਂ ਹਿੰਦੁਸਤਾਨ ਦੀ ਗੱਲ ਨਹੀਂ ਕਰਦੇ, ਅਸੀਂ ਬਾਹਰਲੇ ਮੁਲਕਾਂ ਦੀ ਗੱਲ ਨਹੀਂ ਕਰਦੇ, ਅਸੀਂ ਦੁਨੀਆ ਦੀ ਗੱਲ ਕਰਦੇ ਪਏ।
ਹੂੰ।
ਦੁਨੀਆ ਤੋਂ ਫੋਨ ਆਉਂਦੇ ਨੇ ਸਾਰੇ, ਮਿਡਲ ਈਸਟ ਤੋਂ ਫੋਨ ਆਉਂਦੇ ਨੇ, ਇੰਗਲੈਂਡ ਤੋਂ ਫੋਨ ਆਉਂਦੇ ਨੇ, ਇਟਲੀ ਤੋਂ ਫੋਨ ਆਉਂਦੇ ਨੇ, ਹੋਰ ਤੇ ਹੋਰ ਜਿਹੜੇ ਕਾਲਿਆਂ ਦੀ ਕੰਟਰੀਆਂ ਨੇ, ਬ੍ਰਾਜ਼ੀਲ ਤੋਂ, ਦੂਜਾ ਸਾਊਥ ਅਫਰੀਕਾ, ਉੱਥੋਂ ਤੱਕ ਫੋਨ ਆਉਣ ਡੇ ਨੇ ਵੀ ਸਾਡਾ ਕੁਛ ਕਰੋ।
ਅੱਛਾ, ਤੇ ਫਿਰ ਇਹ ਕੀ ਕਰਨ ਵਾਲੇ ਹੋ ਤੁਸੀਂ? ਇਹਦਾ ਨੁਸਖਾ ਫਾਰਮੂਲਾ ਬਣਾਉਣਾ ਕਿਵੇਂ ਹੈ? ਔਰ ਖਾਸ ਕਰਕੇ ਜਿਹੜਾ ਤੁਸੀਂ ਨੁਸਖਾ ਫਾਰਮੂਲਾ ਅੱਜ ਬਣਾਉਣ ਲੱਗੇ ਹੋ ਦਗੜ ਦਗੜ ਦੁੱਧ ਵਾਲਾ, ਇਹਦਾ ਨਾਮ ਦਗੜ ਦਗੜ ਕਿਉਂ ਰੱਖਿਆ ਤੁਸੀਂ?
ਦਗੜ ਦਗੜ ਵਰਡ ਜਿਹੜਾ, ਇਹ ਦਗੜ ਦਗੜ ਵਰਡ ਦਾ ਮਤਲਬ ਇਹ ਹੁੰਦਾ ਵੀ ਘੋੜੇ ਜਿੰਨੀ ਤਾਕਤ, ਘੋੜੇ ਜਿੰਨੀ ਐਨਰਜੀ, ਘੋੜੇ ਵਾਂਗ ਦਗੜ ਦਗੜ ਕਰਦੇ ਫਿਰੋਗੇ।
ਅੱਛਾ।
ਹਾਂ, ਆਪਣੇ ਪਾਰਟਨਰ ਨੂੰ ਸੈਟੀਸਫਾਈ ਕਰੋਗੇ, ਆਪ ਵੀ ਖੁਸ਼ ਹੋਵੋਗੇ, ਪਾਰਟਨਰ ਨੂੰ ਵੀ ਖੁਸ਼ ਕਰੋਗੇ। ਜਿਹੜੀਆਂ ਜਿਹੜੀਆਂ ਕਮਜ਼ੋਰੀਆਂ ਦੇ ਉੱਤੇ ਕੰਮ ਕਰਦਾ, ਮੈਂ ਅੱਗੇ ਆਲਰੇਡੀ ਦੱਸ ਚੁੱਕਾ ਵਾਂ ਵੀ ਢਿੱਲੇਪਨ ਨੂੰ ਕਿਉਰ ਕਰੇਗਾ, ਇਰੈਕਟਾਈਲ ਡਿਸਫੰਕਸ਼ਨ ਨੂੰ ਕਿਉਰ ਕਰੇਗਾ, ਸਮਾਂ ਘੱਟ ਲੱਗਣ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਕਿਉਰ ਕਰੇਗਾ। ਬਾਕੀ ਸਰੀਰ ਦੇ ਵਿੱਚ ਜਦੋਂ ਜਾਨ ਇੰਨੀ ਆ ਜਾਣੀ, ਇੰਨੀ ਐਨਰਜੀ ਆ ਜਾਣੀ ਹੈ, ਥੋੜ੍ਹਾ ਬਹੁਤਾ ਸਾਈਜ਼ ਦਾ ਵੀ ਫਰਕ ਪਏਗਾ।
ਜੀ ਜੀ ਜੀ। ਅੱਛਾ, ਤੇ ਫਿਰ ਬਣਾਉਣਾ ਕਿਵੇਂ ਹੈ ਨੁਸਖਾ, ਇਹਨੂੰ ਕਿਵੇਂ ਇਸਤੇਮਾਲ ਕਿਵੇਂ ਕਰਨਾ ਸਾਨੂੰ?
ਬਹੁਤ ਆਸਾਨ ਹੈ ਜੀ। ਮੈਂ ਤੁਹਾਡੇ ਸਹੂਲਤ ਲਈ ਵੀਡੀਓ ਲੰਮਾ ਨਾ ਹੋਣ ਕਰਕੇ ਜਿਹੜੇ ਆ ਛੋਲੇ ਨੇ ਇਹਨਾਂ ਨੂੰ ਪਹਿਲਾਂ ਹੀ ਅਸੀਂ ਪਾਊਡਰ ਫਾਰਮ ਦੇ ਵਿੱਚ ਕਰਕੇ ਰੱਖਿਆ ਹੋਇਆ।
ਜੀ। ਅੱਛਾ, ਮਤਲਬ ਛੋਲਿਆਂ ਦੇ ਸੱਤੂ ਬਣਾ ਕੇ ਰੱਖਿਆ।
ਹਾਂਜੀ, ਪਾਊਡਰ ਬਣਾ ਕੇ ਰੱਖਿਆ ਹੋਇਆ। ਸਿਰਫ ਇਹਦੇ ਵਿੱਚੋਂ ਆਪਾਂ 2 ਚਮਚ ਪਾਊਡਰ ਦਾ ਜਿਹੜਾ ਨਾ ਉਹ ਯੂਜ਼ ਕਰਾਂਗੇ। ਇੱਕ ਚਮਚ ਪਾ ਲਿਆ ਜੀ, ਆ ਦੂਜਾ ਚਮਚਾ ਪਾਉਣਾ ਪਏ ਆ। ਜ਼ਿਆਦਾ ਭਰ ਕੇ ਨਹੀਂ ਪਾਉਣਾ ਅਤੇ ਜ਼ਿਆਦਾ ਖਾਲੀ ਨਹੀਂ ਰੱਖਣਾ, ਇਹ ਇੰਨਾ ਇੰਨਾ ਹੀ ਪਾਉਣਾ, ਦੇਖੋ।
ਠੀਕ ਹੈ ਜੀ।
ਠੀਕ ਹੈ, ਦੋ ਚਮਚੇ ਪਾਊਡਰ ਦੇ ਅਸੀਂ ਯੂਜ਼ ਕਰ ਲਏ। ਹੁਣ ਸੈਕਿੰਡ ਜਿਹੜਾ ਹੈਗਾ ਉਹ ਹੈਗਾ ਸਾਡਾ ਲਾਚੀਆਂ ਦਾ। ਲਾਚੀਆਂ ਯੂਜ਼ ਕਰਨੀਆਂ ਤੁਸੀਂ, ਲਾਚੀਆਂ ਦਾ ਪਹਿਲਾਂ ਪਾਊਡਰ ਬਣਾ ਲੈਣਾ। ਅੱਧਾ ਚਮਚਾ ਪਾਊਡਰ ਦਾ, ਲਾਚੀ ਦਾ ਪਾਊਡਰ ਅਸੀਂ ਬਣਾ ਕੇ ਰੱਖਿਆ ਹੋਇਆ ਤੁਹਾਡੀ ਸਹੂਲਤ ਲਈ, ਟਾਈਮ ਬਚਾਉਣ ਲਈ। ਸਿਰਫ ਇਹ ਅੱਧਾ ਚਮਚ ਇੰਨਾ ਕੁ ਬਣਦਾ ਜੀ, ਨੀਅਰ ਅਬਾਊਟ ਇੰਨਾ ਕੁ, ਠੀਕ, ਅੱਧੇ ਤੋਂ ਵੀ ਘੱਟ ਜੀ।
ਮਤਲਬ ਅੱਧੇ ਤੋਂ ਵੀ ਘੱਟ ਜੀ।
ਆਹ ਦੇਖੋ, ਇਹ ਆਪਾਂ ਪਾ ਲਿਆ ਜੀ। ਲਾਚੀਆਂ ਦਾ ਪਾਊਡਰ ਯੂਜ਼ ਕਰਨ ਦਾ ਇਹ ਮਤਲਬ ਹੈ ਕਿ ਲਾਚੀਆਂ ਦੇ ਨਾਲ ਇੱਕਦਮ ਜਿਹੜੀ ਐਨਰਜੀ ਹੈ, ਐਨਰਜੀ ਦਾ ਫਲੋ, ਬਲੱਡ ਦਾ ਫਲੋ ਇੱਕਦਮ ਵਧੇਗਾ। ਇਹਦੇ ਤੋਂ ਬਾਅਦ ਆ ਗਿਆ ਜੀ ਤੁਹਾਡਾ ਮੇਨ ਖਜੂਰਾਂ ਦਾ ਜੀ। ਖਜੂਰਾਂ ਆਪਾਂ ਯੂਜ਼ ਕਰਨੀ ਆ ਸਿਰਫ 2 ਖਜੂਰਾਂ ਦੀ ਗਿੱਟ ਕੱਢ ਲੈਣੀ ਹੈ, ਗਿੱਟ ਪਹਿਲਾਂ ਕੱਢ ਕੇ ਰੱਖੀ ਹੋਈ ਹੈ ਸਮਾਂ ਬਚਾਉਣ ਲਈ। ਸਿਰਫ 2 ਖਜੂਰਾਂ ਤੁਸੀਂ ਇੱਕ ਵਾਰ 'ਚ ਯੂਜ਼ ਕਰਨੀ ਹੈ, 2 ਤੋਂ ਵੱਧ ਖਜੂਰਾਂ ਨਹੀਂ ਯੂਜ਼ ਕਰਨੀਆਂ। ਆਹ ਦੇਖੋ ਜੀ, ਆਹ ਇਹਦੀ ਗਿੱਟ ਕੱਢੀ ਹੋਈ ਹੈ, 2 ਖਜੂਰਾਂ ਆਪਾਂ ਲੈ ਲੈਣੀਆਂ ਜੀ, ਇਹ ਯੂਜ਼ ਕਰਨੀਆਂ। ਹੁਣ ਮੈਂ ਤੁਹਾਨੂੰ ਇੱਕ ਵਾਰੀ ਫੇਰ ਰਿਪੀਟ ਕਰ ਦਿੰਦਾ ਵਾਂ, ਜਿਹੜਾ ਛੋਲਿਆਂ ਦਾ ਪਾਊਡਰ ਹੈ ਉਹ ਆਪਾਂ ਲੈਣਾ 2 ਚਮਚ, ਜਿਹੜੀ ਲਾਚੀ ਦਾ ਜਿਹੜਾ ਪਾਊਡਰ ਹੈ ਉਹ ਲੈਣਾ ਆਪਾਂ ਅੱਧਾ ਚਮਚ ਤੋਂ ਵੀ ਥੋੜ੍ਹਾ ਜਿਹਾ ਘੱਟ, ਅਤੇ 2 ਖਜੂਰਾਂ ਲੈਣੀਆਂ ਜੀ। ਇੰਨੀ ਗੱਲ ਕਲੀਅਰ ਹੋ ਗਈ। ਆਪਾਂ ਹੁਣ ਇਹਦੇ ਵਿੱਚ ਜਿਹੜਾ ਮੇਨ ਅਤੇ ਫਾਈਨਲ ਹੈਗਾ ਇਹਦਾ, ਉਹ ਹੈਗਾ ਦੁੱਧ।
ਜੀ ਜੀ।
ਆਪਾਂ ਹੁਣ ਦੁੱਧ ਐਡ ਕਰਨ ਜਾ ਰਹੇ ਹਾਂ।
ਨਹੀਂ, ਜਿਹੜਾ ਪਾਊਡਰ ਤੁਸੀਂ ਬਣਾਇਆ ਉਹ ਇਸ ਛੋਲਿਆਂ ਦਾ ਬਣਾਇਆ ਜਾਂ ਇਸ ਛੋਲਿਆਂ ਦਾ ਬਣਾਇਆ?
ਇਹ ਛੋਲਿਆਂ ਦਾ ਬਣਾਇਆ, ਜਿਹੜੀ ਛਿੱਲੜ ਲਾਹ ਕੇ ਜਿਹੜੇ ਛੋਲੇ ਬਣਦੇ।
ਅੱਛਾ, ਛਿੱਲੜ ਉਤਾਰ ਦੇਣਾ ਇਹਨਾਂ ਦਾ ਪਹਿਲਾਂ।
ਹਾਂਜੀ, ਛਿੱਲੜ ਉਤਾਰ ਕੇ ਜੀ
ਲਓ, ਜਿਹੜਾ ਨੁਸਖਾ ਹੈਗਾ ਦਗੜ ਦਗੜ ਦੁੱਧ ਵਾਲਾ, ਉਹ ਬਿਲਕੁਲ ਬਣ ਕੇ ਤਿਆਰ ਹੈ। vaid ਜੀ ਨੇ ਭੁੱਜੇ ਹੋਏ ਛੋਲਿਆਂ ਦੇ ਛਿੱਲੜ ਉਤਾਰ ਕੇ, ਛਿਲਕੇ ਉਤਾਰ ਕੇ ਉਹਦਾ ਛੋਲਿਆਂ ਦਾ ਸੱਤੂ ਬਣਾਇਆ, ਫਿਰ ਇਲਾਇਚੀਆਂ ਪਾਈਆਂ ਨੇ, ਇਲਾਇਚੀਆਂ ਦਾ ਪਾਊਡਰ ਹੈਗਾ ਅੱਧੇ ਚਮਚੇ ਤੋਂ ਵੀ ਘੱਟ, ਤੇ 2 ਖੰਜੂਰਾਂ, ਤੇ ਮੈਨੂੰ ਲੱਗਦਾ ਕਿ 15-20 ਸਕਿੰਟ ਦੇ ਵਿੱਚ ਇਹ ਨੁਸਖਾ ਫਾਰਮੂਲਾ ਜਿਹੜਾ ਬਿਲਕੁਲ ਬਿਲਕੁਲ ਤਿਆਰ ਬਰ ਤਿਆਰ ਹੋ ਜਾਏਗਾ।
ਤਿਆਰ ਹੋਣ ਜਾ ਰਿਹਾ ਜੀ, ਬਿਲਕੁਲ ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਤੇ
ਲਓ ਜੀ, ਜਿਹੜਾ ਫਾਰਮੂਲਾ ਹੈਗਾ ਦਗੜ ਦਗੜ ਦੁੱਧ ਵਾਲਾ, ਉਹ ਤਿਆਰ ਹੋ ਚੁੱਕਿਆ।
ਜਿਹੜੇ ਬਾਜ਼ਾਰਾਂ ਦੇ ਵਿੱਚੋਂ ਮਿਲਣ ਵਾਲੇ ਜਿਹੜੇ ਸ਼ੇਕ ਨੇ ਇੰਨੇ ਕੋਸਟਲੀ, ਇੰਨੇ ਐਕਸਪੈਂਸਿਵ, ਤੁਸੀਂ ਉਹਨਾਂ ਨੂੰ ਭੁੱਲ ਜਾਓਗੇ ਜਦੋਂ ਤੁਸੀਂ ਇਸ ਚੀਜ਼ ਨੂੰ ਵਰਤੋਗੇ ਨਾ। ਜਦੋਂ ਤੁਹਾਡੇ ਅੰਦਰ ਇੰਨੀ ਤਾਕਤ ਆ ਜਾਏਗੀ, ਇੰਨੀ ਐਨਰਜੀ ਆ ਜਾਏਗੀ, ਅਤੇ ਤੁਸੀਂ ਇਹ ਕਹੋਗੇ ਵੀ ਸਵਾਦ ਦਾ ਸਵਾਦ, ਨਾਲੇ ਪੁੰਨ ਤੇ ਨਾਲੇ ਫਲੀਆਂ। ਠੀਕ ਹੈ, ਫਰੂਕੀ ਸਾਹਿਬ ਨੂੰ ਰਿਕੁਐਸਟ ਕਰਦੇ ਆ ਵੀ ਇੱਕ ਵਾਰੀ ਟੇਸਟ ਕਰਕੇ ਦੱਸਣ ਵੀ ਇਹਦਾ ਟੇਸਟ ਕਿੱਦਾਂ ਦਾ ਜੀ।
ਅੱਛਾ ਡਾਕਟਰ ਸਾਹਿਬ, ਇਹ ਦੱਸੋ ਵੀ ਜਿਨ੍ਹਾਂ ਦੇ ਛੋਲੇ ਵਿਕ ਚੁੱਕੇ ਨੇ, ਉਹਨਾਂ ਨੂੰ ਇਹ ਛੋਲੇ ਕੰਮ ਕਰਨਗੇ?
ਹਾਂਜੀ, 100% ਕਰਨਗੇ ਜੀ। ਜਿਹਨੂੰ ਕਹਿੰਦੇ ਨਾ ਜੀ ਅਹੀ ਨਹੀਂ ਕੁੜੀ ਵਸਾਣੀ, ਮੁੰਡੇ ਦੇ ਛੋਲੇ ਵਿਕੇ ਹੋਏ ਨੇ, ਉਹ ਕਹਿਣਗੇ ਜੀ ਕੁੜੀ ਤੇ ਵਸਾਣੀ ਤੇ ਇੱਥੇ ਹੀ ਵਸਾਣੀ ਹੈ, ਕਿਉਂਕਿ ਛੋਲੇ ਤੇ ਨਾਲ ਸੱਤੂ ਕਾਇਮ ਨੇ ਬਿਲਕੁਲ ਸਭ ਕੁਝ।
ਚਲੋ ਅਸੀਂ ਟੇਸਟ ਕਰਕੇ ਦੇਖਦੇ ਹਾਂ ਕਿ ਇਹ ਜਿਹੜਾ ਦੁੱਧ ਹੈਗਾ, ਦਗੜ ਦਗੜ ਦੁੱਧ ਇੱਕਦਮ ਤਿਆਰ ਕੀਤਾ ਹੈ vaid ਜੀ ਨੇ ਆਪਣੀ ਲਾਲ ਡਾਇਰੀ ਵਾਲੇ ਨੁਸਖਿਆਂ ਦੇ ਵਿੱਚੋਂ। ਤੋ ਕਿਆ ਬਾਤ ਹੈ ਜੀ, ਇਹ ਤਾਂ ਐਂ ਲੱਗਦਾ ਜਿਵੇਂ ਕੋਈ ਸ਼ੇਕ ਪੀਂਦੇ ਹੁੰਦੇ ਹਾਂ ਅਸੀਂ।
ਬਿਲਕੁਲ ਜੀ, ਮੈਂ ਇਹ ਚੀਜ਼ ਨੂੰ ਥੋੜ੍ਹੀ ਜਿਹੀ ਇੰਪੋਰਟੈਂਸ ਦਿੰਦਾ ਵਾਂ ਕਿ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ, ਕਈ ਮੇਰੇ vaid ਦੋਸਤ ਨੇ ਬੜੇ ਕਾਬਲ ਨੇ, ਉਹ ਨੁਸਖੇ ਦੱਸਦੇ ਨੇ, ਬਟ ਉਹ ਨੁਸਖੇ ਇੰਨੇ ਕੁ ਔਖੇ ਹੁੰਦੇ ਨੇ ਬਣਾਉਣੇ, ਜਾਂ ਆਪਾਂ ਘਰ ਬਣਾ ਨਹੀਂ ਸਕਦੇ। ਜੇ ਅਸੀਂ ਬਣਾ ਵੀ ਪਾਉਂਦੇ ਹਾਂ ਤਾਂ ਫਿਰ ਆਪਾਂ ਉਹਨੂੰ ਯੂਜ਼ ਨਹੀਂ ਕਰ ਸਕਦੇ, ਕਿਉਂਕਿ ਉਹ ਯੂਜ਼ ਕਰਨ ਦੇ ਕਾਬਲ ਨਹੀਂ ਹੁੰਦੇ, ਕਿਉਂਕਿ ਇੰਨੇ ਕੌੜੇ ਹੁੰਦੇ ਨੇ। ਉਹ ਜਿਹੜੀ ਚੀਜ਼ ਜ਼ਬਾਨ ਦੇ ਨਾਲ ਲੱਗਦੇ ਹੀ ਬੰਦੇ ਨੂੰ ਵੋਮਿਟ ਆਉਣੀ ਸ਼ੁਰੂ ਹੋ ਜਾਂਦੀ ਹੈ, ਬੰਦਾ ਸਾਰਾ ਕੁਝ ਖਾਧਾ ਪੀਤਾ ਬਾਹਰ ਕੱਢ ਦਿੰਦਾ। ਮੈਂ ਇਹ ਚੀਜ਼ ਚਾਹੁੰਦਾ ਵਾਂ ਵੀ ਹਰ ਇੱਕ ਬੰਦੇ ਦੀ ਚੀਜ਼ ਪਹੁੰਚ ਦੇ ਵਿੱਚ ਹੋਏ, ਇੱਕ ਤਾਂ ਬਣਾਉਣੀ ਆਸਾਨ ਹੋਏ, ਇੱਕ ਉਹਦੀ ਪੋਕਟ ਫਰੈਂਡਲੀ ਹੋਏ, ਸਸਤੀ ਬਣੇ, ਤੀਜੇ ਨੰਬਰ 'ਤੇ ਉਹ ਬੰਦਾ ਉਹਨੂੰ ਈਜ਼ੀਲੀ ਯੂਜ਼ ਕਰ ਸਕੇ।
ਪੀਣਾ ਕਿਸ ਵੇਲੇ ਹੈ?
ਮੇਰੇ ਵੀਰ ਭਰਾ ਨੇ ਇਹਨੂੰ ਜਿਹੜਾ ਇਸਤੇਮਾਲ ਕਰਨ ਦਾ ਜਿਹੜਾ ਸਮਾਂ ਉਹ ਨੋਟ ਕਰ ਲਓ ਵੀ ਜਦੋਂ ਸਵੇਰੇ ਸੁੱਤੇ ਉੱਠਦਿਆਂ ਸਾਰ ਨਿਰਣੇ ਕਾਲਜੇ ਭੁੰਜੇ ਬੈਠ ਕੇ ਆਰਾਮ ਨਾਲ ਹੌਲੀ ਹੌਲੀ ਕਰਕੇ ਸਿਪ ਸਿਪ ਕਰਕੇ ਇਹਨੂੰ ਪੀਣਾ। ਦਿਨ ਦੇ ਵਿੱਚ ਸਿਰਫ ਆਪਾਂ ਇਹਨੂੰ ਇੱਕ ਵਾਰੀ ਪੀ ਸਕਦੇ ਹਾਂ ਅਤੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ 10 ਦਿਨ ਆਪਾਂ ਲਗਾਤਾਰ ਯੂਜ਼ ਕਰ ਸਕਦੇ ਹਾਂ। 10 ਦਿਨ ਯੂਜ਼ ਕਰਨ ਤੋਂ ਬਾਅਦ ਆਪਾਂ ਘੱਟੋ ਘੱਟ ਇੱਕ ਹਫ਼ਤੇ ਦੀ ਵਿੱਚ ਬ੍ਰੇਕ ਪਾਣੀ।
ਜੀ ਜੀ। ਅੱਛਾ vaid ਜੀ, ਚਲੋ ਇਹ ਤਾਂ ਤੁਸੀਂ ਕਹਿ ਰਹੇ ਹੋ ਵੀ ਜਿਨ੍ਹਾਂ ਦੇ ਸੱਤੂ ਮੁੱਕ ਗਏ ਨੇ, ਜਿਨ੍ਹਾਂ ਦੇ ਛੋਲੇ ਵਿਕ ਗਏ ਨੇ, ਇਹ ਦਗੜ ਦਗੜ ਦੁੱਧ ਉਹਨਾਂ ਤੇ ਬੜਾ ਕੰਮ ਕਰੇਗਾ, ਪਰ ਬਹੁਤ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਤੇ ਤੁਹਾਡੇ ਨੁਸਖੇ ਕੰਮ ਨਹੀਂ ਕਰਦੇ ਜਾਂ ਘੱਟ ਕੰਮ ਕਰਦੇ ਨੇ।
ਦੇਖੋ ਫਰੂਕੀ ਸਾਹਿਬ, ਇੱਦਾਂ ਹੁੰਦਾ ਵੀ ਜਿਹੜੀ ਵੀ ਆਪਾਂ ਇੱਥੇ ਵੀਡੀਓ ਬਣਾਉਂਦੇ ਹਾਂ ਜਾਂ ਵੀਡੀਓ ਵਿੱਚ ਜਾਣਕਾਰੀ ਦਿੰਦੇ ਹਾਂ, ਉਹਦੇ ਵਿੱਚ ਸਾਡਾ ਇਹ ਪਰਪਸ ਹੁੰਦਾ, ਸਾਡੀ ਇਹ ਟੈਨਸ਼ਨ ਹੁੰਦੀ ਹੈ ਵੀ ਵੱਧ ਤੋਂ ਵੱਧ ਆਪਾਂ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਏ। ਬਹੁਤ ਸਾਰੇ ਮੇਰੇ ਵੀਰ ਜਿਨ੍ਹਾਂ ਨੂੰ ਫਾਇਦਾ ਹੁੰਦਾ, ਉਹ ਥੱਲੇ ਕਮੈਂਟ ਕਰਕੇ ਵੀ ਦੱਸਦੇ ਨੇ ਵੀ ਸਾਨੂੰ ਫਾਇਦਾ ਹੋ ਗਿਆ। ਮੈਨੂੰ ਪਰਸਨਲੀ ਮੈਸੇਜ ਕਰਕੇ ਵੀ Facebook 'ਤੇ, Instagram 'ਤੇ ਦੱਸਦੇ ਨੇ, WhatsApp 'ਤੇ ਦੱਸਦੇ ਨੇ ਵੀ ਤੁਹਾਡੇ ਫਾਰਮੂਲੇ ਨਾਲ ਸਾਨੂੰ ਬਹੁਤ ਫਾਇਦਾ ਆਇਆ। ਪਰ ਤੁਹਾਡੀ ਇਹ ਵੀ ਗੱਲ ਜਾਇਜ਼ ਹੈ ਵੀ ਜਿਹੜੀ ਤੁਸੀਂ ਕਹਿੰਦੇ ਪਏ ਹੋ ਵੀ ਕਈਆਂ ਨੂੰ ਫਾਇਦਾ ਹੁੰਦਾ ਅਤੇ ਕਈਆਂ ਨੂੰ ਨਹੀਂ ਵੀ ਹੁੰਦਾ। ਜਿਹੜੇ ਰੋਗ ਦੇ ਸਟੇਜਿਸ ਹੁੰਦੀਆਂ, ਸਟੇਜ 1, ਸਟੇਜ 2, ਸਟੇਜ 3, ਸਟੇਜ 4। ਜਿਹੜੇ ਸਟੇਜ 1 ਅਤੇ ਸਟੇਜ 2 ਵਾਲੇ ਹੁੰਦੇ ਨੇ ਉਹਨਾਂ ਨੂੰ ਤਾਂ ਫਾਇਦਾ ਹੋ ਜਾਂਦਾ, ਜਿਹੜੇ ਸਟੇਜ 3 ਜਾਂ ਸਟੇਜ 4 ਵਾਲੇ ਹੁੰਦੇ ਉਹਨਾਂ ਨੂੰ ਨਹੀਂ ਵੀ ਫਾਇਦਾ ਹੁੰਦਾ। ਫਿਰ ਉਹਨਾਂ ਲਈ ਟਰੀਟਮੈਂਟ ਹੁੰਦਾ। ਉਹਨਾਂ ਲਈ ਟਰੀਟਮੈਂਟ ਲਈ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ, ਉਹਨਾਂ ਲਈ ਟੈਸਟ ਚਾਹੀਦੇ ਹੁੰਦੇ ਨੇ, ਟੈਸਟ ਰਿਕੁਆਇਰਡ ਹੁੰਦੇ ਨੇ। ਟੈਸਟ ਦਾ ਪਹਿਲਾ ਜਿਹੜਾ ਟੈਸਟ ਉਹਦਾ ਨਾਂ ਹੈ ਤੁਹਾਡਾ ਯੂਰਿਨ ਟੈਸਟ ਰੂਟੀਨ ਵਾਲਾ, ਦੂਜੇ ਟੈਸਟ ਦਾ ਨਾਂ ਹੈ ਸੀਮਨ ਟੈਸਟ ਰੂਟੀਨ ਵਾਲਾ, ਇੱਕ ਹੁੰਦਾ ਟੈਸਟੋਸਟੇਰੋਨ ਟੋਟਲ ਟੈਸਟ। ਇਹ ਤਿੰਨ ਟੈਸਟ ਲੈ ਕੇ ਮੈਨੂੰ ਕਦੀ ਵੀ ਤੁਸੀਂ ਆ ਕੇ ਮਿਲ ਸਕਦੇ ਹੋ। ਹਰ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਮੈਂ ਤੁਹਾਨੂੰ ਮਿਲਦਾ ਵਾਂ, ਸਿਰਫ ਐਤਵਾਰ ਨੂੰ ਮੇਰੀ ਛੁੱਟੀ ਹੁੰਦੀ ਹੈ।
ਸੋਮਵਾਰ ਤੋਂ ਲੈ ਕੇ ਸ਼ਨੀਵਾਰ ਦੀ ਜਿਹੜੀ ਟਾਈਮਿੰਗ ਹੈ, ਉਹ ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹੈ। ਕਿਸੇ ਵੀ ਮੇਰੇ ਵੀਰ ਭਰਾ ਨੇ ਮੈਨੂੰ ਆ ਕੇ ਸੰਪਰਕ ਕਰਨਾ, ਮੈਨੂੰ ਆ ਕੇ ਮਿਲਣਾ ਚਾਹੁੰਦੇ ਹੋ, ਤੁਸੀਂ ਮਿਲ ਸਕਦੇ ਹੋ। ਕਿਸੇ ਵੀ ਫਾਰਮੂਲੇ ਮੁਤਲਕ ਕੋਈ ਵੀ ਤੁਹਾਡਾ ਕੁਐਸਚਨ ਹੈ, ਟੈਸਟ ਦੀਆਂ ਰਿਪੋਰਟਾਂ ਨਾਲ ਲੈ ਕੇ ਆਓ, ਤੁਹਾਨੂੰ ਫਾਰਮੂਲੇ ਬਾਰੇ ਵੀ ਜਾਣਕਾਰੀ ਦਿੱਤੀ ਜਾਏਗੀ। ਪਲੱਸ ਜਦੋਂ ਤੁਸੀਂ ਟਰੀਟਮੈਂਟ ਲੈਣਾ, ਤੁਹਾਨੂੰ ਟਰੀਟਮੈਂਟ ਵੀ ਮੈਂ ਆਪ ਮਿਲ ਕੇ ਸਾਰੀ ਗੱਲਬਾਤ ਸਮਝਾ ਕੇ ਤੁਹਾਨੂੰ ਟੈਸਟ ਬਾਰੇ ਸਾਰੀ ਗੱਲਬਾਤ ਖੁੱਲ੍ਹ ਕੇ ਕਰਾਂਗੇ ਆਪਾਂ।
ਜੀ ਜੀ ਜੀ। ਅੱਛਾ, ਥਾਂ ਕਿਹੜਾ ਹੈਗਾ, ਕਿੱਥੇ ਬੈਠੇ, ਕਿੱਥੇ ਹੋ?
ਸਰ, ਆਪਾਂ jalandhar ਮਿਲਦੇ ਹਾਂ ਜੀ। jalandhar ਸਭ ਤੋਂ ਮੇਨ ਜਿਹੜਾ ਬੱਸ ਸਟੈਂਡ ਹੈ, ਉਹਦੇ ਨਾਲ ਹੀ ਨਰਿੰਦਰ ਸਿਨੇਮਾ, ਨਰਿੰਦਰ ਸਿਨੇਮੇ ਦੇ ਬਿਲਕੁਲ ਸਾਹਮਣੇ ਨੁੱਕਰ ਵਾਲੀ ਦੁਕਾਨ ਹੈ, ਪੀਰਾਂ ਦੀ ਜਗ੍ਹਾ ਹੈਗੀ ਜੀ, ਪੀਰਾਂ ਦੀ ਜਗ੍ਹਾ ਦੇ ਬਿਲਕੁਲ ਨਾਲ ਨੁੱਕਰ ਵਾਲੀ ਦੁਕਾਨ ਹੈ, ਇੱਥੇ ਆਪਾਂ ਮਿਲਦੇ ਹਾਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ, ਜਿਨ੍ਹਾਂ ਨੇ ਦੱਸਿਆ ਕਿ ਇਹ ਦਗੜ ਦਗੜ ਦੁੱਧ ਹੈਗਾ ਜਿਹੜਾ ਸਵੇਰੇ ਸਵੇਰੇ ਖਾਲੀ ਪੇਟ ਪੀਣਾ ਸ਼ੁਰੂ ਕਰ ਦੇਗਾ, ਉਹ ਹਰ ਤਰ੍ਹਾਂ ਦੀ ਕਮਜ਼ੋਰੀ ਨੂੰ ਜਿਹੜਾ ਦਗੜ ਦਗੜ ਵਾਂਗੂ ਅਸੀਂ ਕਹਿ ਲਈਏ ਕਿ ਦਗੜ ਦਗੜ ਕਰਕੇ ਰਗੜ ਦੇਗਾ ਔਰ ਉਹਦੀ ਜ਼ਿੰਦਗੀ, ਉਹਦੀ ਲਾਈਫ ਹੈਗੀ ਹੈ ਬਿਲਕੁਲ ਚੇਂਜ ਹੋ ਜਾਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਤੁਸੀਂ ਨੰਬਰ ਹੈਗਾ ਅਸੀਂ ਗੋਰਿਆਂ ਦੇ vaid vaid ਹਰਸ਼ਵੀਰ ਜੀ ਹੋਰਾਂ ਦਾ ਚਲਾ ਰੱਖਿਆ ਹੈ, ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਆਪਣੀ ਪ੍ਰੋਬਲਮ, ਆਪਣੀ ਸਮੱਸਿਆ ਜਿਹੜੀ ਉਹ ਸਾਂਝੀ ਕਰ ਸਕਦੇ ਹੋ। ਧੰਨਵਾਦ।